ਤੁਸੀਂ ਜੁੜੇ ਹੋ ਜੀ kalanaur post news ਦੇ ਨਾਲ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਕਲਾਨੌਰ ਤੋਂ ਤਖਤ ਰੋਡ ਤੇ ਬਣੇ ਦੇਵੀ ਭਵਨ ਸ਼ੀਤਲਾ ਮਾਤਾ ਮੰਦਿਰ ਦੇ। ਮੰਦਿਰ ਦਾ ਬਾਹਰੀ ਦ੍ਰਿਸ਼, ਤਲਾਬ ਅਤੇ ਬਾਹਰਲਾ ਸੁੰਦਰ ਨਜ਼ਾਰਾ। ਨਰਾਤਿਆਂ ਦੇ ਪਹਿਲੇ ਦਿਨ ਇਸ ਜਗ੍ਹਾ ਤੋਂ ਲੋਕ ਆ ਕੇ ਰੱਖ ਲੈ ਕੇ ਜਾਂਦੇ ਨੇ ਅਤੇ ਖੇਤਰੀ ਪੂਜਨ ਕਰਦੇ ਨੇ। ਤੁਸੀਂ ਵੀ ਦੇਖੋ ਮੰਦਿਰ ਦਾ ਦ੍ਰਿਸ਼ ਅਤੇ ਗੱਲਬਾਤ ਕਰਾਉਂਦੇ ਹਾਂ ਪੰਡਤ ਅਤੇ ਹੋਰ ਭਗਤਾਂ ਨਾਲ। ਬਣੇ ਰਹੋ kalanaur post news ਦੇ ਨਾਲ। ਕੀ ਨਾਂ ਜੀ ਆਪਣਾ?
ਮੇਰਾ ਨਾਮ ਰਜਨੀਸ਼ ਕੁਮਾਰ ਜੀ।
ਤੇ ਕਿਸ ਜਗ੍ਹਾ ਤੇ ਪਹੁੰਚੇ ਹੋ?
ਹਾਂਜੀ, ਇਹ ਮਾਤਾ ਸ਼ੀਤਲਾ ਦੇਵੀ ਜੀ ਦਾ ਮੰਦਿਰ ਹੈ, ਥੋੜਾ ਸ਼ਹਿਰ ਤੋਂ ਬਾਹਰ ਤਖਤ ਰੋਡ ਤੇ ਆ।
ਕਲਾਨੌਰ 'ਚ?
ਹਾਂਜੀ, ਕਲਾਨੌਰ 'ਚ। ਤੇ ਹਰ ਸਾਲ 'ਚ ਜਿਹੜੇ ਦੋ ਨਰਾਤੇ ਆਉਂਦੇ ਆ, ਦੋ ਵਾਰ ਨਰਾਤੇ ਆਉਂਦੇ ਆ, ਇੱਥੇ ਸੰਗਤਾਂ ਨਰਾਤਿਆਂ ਦੇ ਵਿੱਚ ਸਾਰੇ ਸ਼ਹਿਰ ਹੀ ਸ- ਸਾਰੇ ਸ਼ਹਿਰ ਦੀਆਂ ਸੰਗਤਾਂ ਇੱਥੇ ਆਉਂਦੀਆਂ ਵਾ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ।
ਇਸ ਜਗ੍ਹਾ ਤੋਂ ਰੱਖ ਲੈ ਕੇ ਜਾਂਦੇ ਨੇ ਜੀ?
ਹਾਂਜੀ, ਇੱਥੇ ਜਿਹੜੀ ਰੱਖ ਹੁੰਦੀ ਹੈ ਮਾਤਾ ਦੀ ਖੇਤਰੀ ਬੀਜਣ ਵਾਸਤੇ, ਉਹ ਇੱਥੋਂ ਸਵੇਰੇ ਸੰਗਤਾਂ ਆਉਂਦੀਆਂ ਵਾ ਲੈ ਕੇ ਆਪਣੇ ਘਰ ਦੇ ਵਿੱਚ ਖੇਤਰੀ ਬੀਜਣ ਵਾਸਤੇ ਲੈ ਕੇ ਜਾਂਦੇ।
ਮਤਲਬ ਕਾਫੀ ਮਹੱਤਤਾ ਹੈ ਮੰਦਿਰ ਦੀ।
ਹਾਂਜੀ ਹਾਂਜੀ, ਇੱਥੇ ਸਾਰੀਆਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਹੜਾ ਭਗਤ ਸੱਚੀ ਸ਼ਰਧਾ ਨਾਲ ਆਉਂਦਾ ਵਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਨਰਾਤਿਆਂ ਦੇ ਵਿੱਚ ਇੱਥੇ ਬਹੁਤ ਰੌਣਕ ਲੱਗਦੀ।
ਜੈ ਮਾਤਾ ਦੀ।
ਜੀ।
ਹਾਂਜੀ, ਦੱਸ ਦਿਓ ਜੀ ਕਿਹੜਾ ਮੰਦਿਰ ਆ, ਕਿਸ ਜਗ੍ਹਾ ਤੇ ਹੈ ਜੀ, ਕਿਸ ਮਹੱਤਤਾ ਦੇ ਮੰਦਿਰ ਦੀ ਹੈ ਜੀ?
ਇਹ ਮੰਦਿਰ ਦੇਵੀ ਭਵਨ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ। ਬਹੁਤ ਪੁਰਾਤਨ ਮੰਦਿਰ ਆ। ਬਹੁਤ ਲੋਕਾਂ ਦੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਔਰ ਨਵਰਾਤਰਿਆਂ 'ਚ ਖਾਸ ਕਰਕੇ ਇੱਥੇ ਆਵਾਜਾਈ ਸੰਗਤ ਦੀ ਬਹੁਤ ਹੁੰਦੀ ਹੈ। ਇਹਦੇ ਨਾਲ ਕੋਈ ਵੀ ਕੀਤੀ ਸੁੱਖਨਾ ਇੱਥੇ ਪੂਰੀ ਹੁੰਦੀ ਹੈ। ਕਿਸੇ ਵੀ ਤਰ੍ਹਾਂ ਦਾ ਰੋਗ ਹੋਏ, ਮਾਤਾ ਦਾ ਮੱਥਾ ਟੇਕ ਕੇ ਅਸੀਂ ਜੇ ਇਹਦਾ ਨਾਮ ਧਿਆਉਂਦੇ ਹਾਂ ਤੇ ਸਾਰੇ ਦੁੱਖ ਕਸ਼ਟ ਦੂਰ ਕਰਦੀ ਹੈ ਮਾਤਾ। ਖਾਸ ਕਰਕੇ ਜਿਹੜੇ ਚੇਚਕ ਵਗੈਰਾ ਦੇ ਰੋਗ ਨੇ, ਉਹਨਾਂ ਲਈ ਤੇ ਬਹੁਤ ਮਹੱਤਤਾ ਇਹਨਾਂ ਦੀ ਔਰ ਹਰ ਰੋਗ ਨੂੰ ਇਹ ਵੈਸੇ ਦੂਰ ਕਰਦੇ ਆ ਮਾਤਾ ਜੀ।
ਪਹਿਲਾ ਨਰਾਤਾ, ਕਦੋਂ ਤੋਂ ਸੰਗਤ ਆਉਣੀ ਸ਼ੁਰੂ ਹੋ ਗਈ?
ਤਕਰੀਬਨ ਚਾਰ ਵਜੇ ਤੋਂ ਸੰਗਤ ਆਉਣੀ ਸ਼ੁਰੂ ਹੋ ਗਈ ਅੱਜ।
ਤੇ ਇੱਥੋਂ ਕੀ ਕਰਦੇ ਨੇ ਮੰਦਰਾਂ ਮੱਥਾ ਟੇਕਦੇ ਨੇ, ਹੋਰ ਕੀ ਕਰਦੇ ਨੇ?
ਪਹਿਲੇ ਨਰਾਤੇ। ਮੱਥਾ ਟੇਕਦੇ ਨੇ ਔਰ ਰੱਖ ਖੜਦੇ ਆ ਘਰ ਖੇਤਰੀ ਬੀਜਣ ਲਈ। ਉਹ ਖੇਤਰੀ ਮਤਲਬ ਅੰਨਪੂਰਨਾ ਮਾਤਾ ਲਈ, ਮਤਲਬ ਪੂਰਨ ਹੋਵੇ, ਸਾਰੇ ਕਿਰਪਾ ਹੋਵੇ, ਉਹਦੇ ਲਈ ਫਸਲ ਦੀ ਭਰਮਾਰ ਰਹੇ ਤੇ ਇਸ ਦਿਨ ਤੋਂ ਸ਼ੁਰੂ ਕਰਦੇ ਆ ਅਸਲ 'ਚ ਉਹ ਤਾਂ ਕਰਕੇ ਖੇਤਰੀ ਬੀਜਦੇ।
ਜਿਹੜੀ ਸੰਗਤਾਂ ਆ ਰਹੀ ਹੈ, ਕੀ ਕਹੋਗੇ ਜੀ ਮੈਸੇਜ?
ਬਸ ਮਾਤਾ ਰਾਣੀ ਉਹਨਾਂ ਤੇ ਕਿਰਪਾ ਕਰੇ ਤੇ ਬਹੁਤਾ ਬਹੁਤਾ ਆਸ਼ੀਰਵਾਦ ਦੇ, ਤੰਦਰੁਸਤੀ ਬਖਸ਼ੇ ਮਾਤਾ ਰਾਣੀ ਉਹਨਾਂ ਨੂੰ।